ਲੋਕੀ ਉਦੋਂ ਲੋਕਾਂ ਕੋਲ ਟਾਈਮ ਹੁੰਦਾ ਸੀ, ਸਵੇਰ ਤੇ ਰੱਖਣੀ ਸਬਜ਼ੀ ਤੇ ਸ਼ਾਮ ਤੱਕ ਉਹਨਾਂ ਨੇ ਬਣਾ ਕੇ ਤੇ ਐਨ ਵਧੀਆ ਸਬਜ਼ੀ ਬਣਨੀ ਸੀ। ਜਿਹੜੇ ਮਿੱਟੀ ਦੇ ਪ- ਤੇ ਉਹ ਸਟੀਲ ਦੇ ਭਾਂਡੇ ਵਿੱਚ ਹੁਣ ਇੱਕ ਤੇ ਬਿਮਾਰੀਆਂ ਦਾ ਘਰ ਹੋ ਗਿਆ ਜੀ, ਇੱਕ ਬਿਮਾਰੀ ਬਹੁਤ ਜ਼ਿਆਦਾ ਫੈਲਣ ਦੀ ਸਟੀਲ ਦੇ ਭਾਂਡਿਆਂ ਨਾਲ। ਤੇ ਅਸੀਂ ਤੇ ਇਹ ਕਹਿੰਦੇ ਆ ਵੀ ਲੋਕਾਂ ਨੂੰ ਵੀ ਆਪਣੇ ਮਿੱਟੀ ਦੇ ਭਾਂਡੇ ਇਸਤੇਮਾਲ ਕਰੋ ਜੀ। ਹੁਣ ਮਿੱਟੀ ਦੇ ਭਾਂਡੇ ਵਿੱਚ ਕਈ ਤਰ੍ਹਾਂ ਦੀ ਆਈਟਮਾਂ ਆ ਗਈਆਂ ਜੀ। ਜੇ ਪਹਿਲਾਂ ਹੁਣ ਆਪਾਂ ਭਾਂਡੇ ਕਹਿੰਦੇ ਜੀ ਸਾਨੂੰ ਕਾੜਨਾ ਦੇ ਦਿਓ, ਤੇ ਅਸੀਂ ਇਹ ਜਿਹੜਾ ਕੋਈ ਵੀ ਕੰਮ ਲਾ ਲਓ, ਇਹ ਜੇ ਆਪਾਂ ਘਰ ਵਿੱਚ ਰਲ ਮਿਲ ਕੇ ਕੰਮ ਕਰਾਂਗੇ ਨਾ, ਭਾਵੇਂ ਜਿੰਨਾ ਮਰਜ਼ੀ ਕੰਮ ਹੋਵੇ, ਉਹ ਸਾਰਾ ਕੰਮ ਖਤਮ ਹੋਣਾ ਹੀ ਹੋਣਾ ਹੈ।
ਸਤਿ ਸ਼੍ਰੀ ਅਕਾਲ ਜੀ, ਵਿਸ਼ਾਲ ਸਫ਼ਰ ਵੇਖ ਰਹੇ ਹੋ ਤੁਸੀਂ ਤੇ ਅੱਜ ਸਾਡਾ ਸਫ਼ਰ ਪਹੁੰਚਿਆ ਹੈ ਤਰਨਤਾਰਨ। ਅਕਸਰ ਹੀ ਪਿੰਡਾਂ ਦੇ ਵਿੱਚ ਸਾਡੀਆਂ ਜੋ ਪੁਰਾਣੀਆਂ ਮਾਤਾਵਾਂ ਸਨ, ਭੈਣਾਂ ਸਨ, ਉਹਨਾਂ ਦੇ ਵੱਲੋਂ ਮਿੱਟੀ ਦੇ ਭਾਂਡੇ ਵਰਤੇ ਜਾਂਦੇ ਸਨ ਤੇ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਸਨ। ਸਮਾਂ ਬਦਲਿਆ, ਯੁੱਗ ਬਦਲਿਆ, ਘਰ ਦੀ ਰਸੋਈ ਦੇ ਵਿੱਚ ਸਟੀਲ ਦੇ ਭਾਂਡਿਆਂ ਨੇ ਥਾਂ ਲੈ ਲਈ। ਪਰ ਅੱਜ ਵੀ ਕਈ ਲੋਕ, ਕਈ ਨੌਜਵਾਨ ਇਹੋ ਜਿਹੇ ਨੇ ਜੋ ਆਪਣੀ ਪੁਰਾਣੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਨੇ ਤੇ ਅਤੇ ਅੱਜ ਵੀ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰਦੇ ਨੇ। ਮਿੱਟੀ ਦੇ ਭਾਂਡੇ ਬਣਾਉਣ ਦੇ ਵਿੱਚ ਰੋਟੀ ਖਾਣ ਦਾ ਜਾਂ ਕੋਈ ਦਹੀਂ ਜਮਾਉਣ ਦਾ, ਲੱਸੀ ਪਾਉਣ ਦਾ, ਪਾਣੀ ਪਾਉਣ ਦਾ ਕੀ ਫਾਇਦਾ ਏ? ਆਓ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ ਜੋ ਪਿਛਲੇ ਪੰਜੀ ਤੀਹ ਸਾਲ ਤੋਂ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰ ਰਿਹਾ। ਵੀਰ ਜੀ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ, ਚੈਨਲ ਵਾਲਿਆਂ ਨੂੰ, ਤੇ ਮੇਰਾ ਨਾਮ ਰਜਿੰਦਰ ਕੁਮਾਰ ਜੀ।
ਜਿੰਦਰ ਜੀ, ਅਹ ਕਿੰਨੇ ਸਮੇਂ ਤੋਂ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰ ਰਹੇ ਹੋ?
ਸਰ ਵੀਹ ਪੱਚੀ ਸਾਲ ਹੋ ਗਏ ਜੀ ਭਾਂਡੇ ਬਣਾਉਂਦੇ ਨੇ।
ਪੱਚੀ ਸਾਲ ਹੋ ਗਏ।
ਹਾਂਜੀ।
ਅਹ, ਅਹ, ਬਜ਼ੁਰਗ ਵੀ ਇਹੋ ਕੰਮ ਕਰਦੇ ਸੀ?
ਹਾਂਜੀ ਸਾਡੇ ਸਰ ਸਾਡੇ ਪਿਓ ਦਾਦਾ ਪੜਦਾਦਾ ਇਹ ਕੰਮ ਕਰਦੇ ਆਂਦੇ ਜੀ ਸ਼ੁਰੂ ਤੋਂ ਸਟਾਰਟਿੰਗ ਦੇ।
ਅਹ, ਅਹ, ਸਭ ਤੋਂ ਪਹਿਲਾਂ ਦੱਸੋ ਕਿ ਮਿੱਟੀ ਦੇ ਭਾਂਡੇ ਕਿਹੜੇ ਕਿਹੜੇ ਬਣਾਉਂਦੇ ਹੋ ਤੁਸੀਂ?
ਸਰ ਇਹਦੇ ਵਿੱਚ ਪਹਿਲਾਂ ਚੱਲਦੀ ਸੀ ਚਾਟੀ। ਚਾਟੀ ਵਿੱਚ ਲੋਕੀ ਕੀ ਕਰਦੇ ਸੀ, ਲੱਸੀ ਬਣਾ ਲਈ ਤੇ ਦੁੱਧ ਰਿੜਕ ਲਿਆ ਉਹਦੇ ਵਿੱਚ, ਤੇ ਉਹਦੇ ਵਿੱਚ ਦਹੀਂ ਵੀ ਵਧੀਆ ਬਣਦਾ ਸੀ, ਮੱਖਣੀ ਵੀ ਵਧੀਆ ਬਣਦੀ ਹੁੰਦੀ ਸੀ। ਤੇ ਇੱਕ ਚੱਲਦਾ ਸੀ ਕਾੜਨਾ, ਤੇ ਕਾੜਨਾ ਆਪਾਂ ਉਹਦੇ ਵਿੱਚ ਦੁੱਧ ਰੱਖ ਕੇ ਤੇ ਸਾਰੀ ਦਿਹਾੜੀ ਉਹਨੂੰ ਰੱਖ ਕਾੜ ਕਾੜ ਤੇ ਰਨ ਰਨ ਕੇ ਉਹ ਬਿਲਕੁਲ ਲਾਲ ਹੋ ਜਾਂਦਾ ਸੀ, ਤੇ ਉਹ ਦੁੱਧ ਵੀ ਐ ਵਧੀਆ ਖੋਇਆ ਬਣ ਜਾਂਦਾ ਹੁੰਦਾ ਸੀ ਉਸ ਟਾਈਮ ਦੇ ਵਿੱਚ।
ਕਾਰਨ ਕਾਰਨ ਨੇ ਅੱਗ ਬਾਲਣੀ
ਤੇ ਹੁਣ ਆ ਗਏ, ਹੁਣ ਸਟੀਲ ਦੇ ਭਾਂਡੇ ਆ ਗਏ ਜੀ। ਹੁਣ ਸਾਰਿਆਂ ਨੂੰ ਕਾਹਲੀ ਹੁੰਦੀ ਆ ਜੀ, ਕੁੱਕਰ ਰੱਖਿਆ ਤੇ ਮਿੰਟ ਮਿੰਟ ਸਬਜ਼ੀ ਬਣਾਈ ਤੇ ਚਲੋ ਜੀ ਆਪਣਾ ਕੰਮ ਨਿਬੇੜੋ। ਉਦੋਂ ਲੋਕੀ ਉਦੋਂ ਲੋਕਾਂ ਕੋਲ ਟਾਈਮ ਹੁੰਦਾ ਸੀ, ਸਵੇਰ ਤੇ ਰੱਖਣੀ ਸਬਜ਼ੀ ਤੇ ਸ਼ਾਮ ਤੱਕ ਉਹਨਾਂ ਨੇ ਬਣਾ ਕੇ ਤੇ ਐਨ ਵਧੀਆ ਸਬਜ਼ੀ ਬਣਨੀ ਸੀ। ਜਿਹੜੇ ਮਿੱਟੀ ਦੇ ਪ- ਭਾਂਡੇ ਹੁੰਦੇ ਸੀ, ਉਹਦੇ ਵਿੱਚ ਸਬਜ਼ੀ ਵੀ ਜਿਹੜੀ ਹੈਗੀ ਸੀ, ਉਹ ਵੀ ਵਧੀਆ ਬੜੀ ਵਧੀਆ ਬਣਦੀ ਹੁੰਦੀ ਸੀ ਉਸ ਟਾਈਮ ਦੇ ਵਿੱਚ। ਤੇ ਹੁਣ ਅੱਜ ਕੱਲ੍ਹ ਸਟੀਲ ਦੇ ਭਾਂਡੇ ਵਿੱਚ ਸਬਜ਼ੀ ਬਣਾ ਲਓ ਤੇ ਦੋ ਘੰਟੇ ਤਿੰਨ ਘੰਟੇ ਬਾਅਦ ਸਬਜ਼ੀ ਖਰਾਬ ਹੋ ਜਾਂਦੀ ਹੈ। ਤੇ ਉਹ ਸਟੀਲ ਦੇ ਭਾਂਡੇ ਵਿੱਚ ਹੁਣ ਇੱਕ ਤੇ ਬਿਮਾਰੀਆਂ ਦਾ ਘਰ ਹੋ ਗਿਆ ਜੀ, ਇੱਕ ਬਿਮਾਰੀ ਬਹੁਤ ਜ਼ਿਆਦਾ ਫੈਲਣ ਦੀ ਸਟੀਲ ਦੇ ਭਾਂਡਿਆਂ ਨਾਲ। ਤੇ ਅਸੀਂ ਤੇ ਇਹ ਕਹਿੰਦੇ ਆ ਵੀ ਲੋਕਾਂ ਨੂੰ ਵੀ ਆਪਣੇ ਮਿੱਟੀ ਦੇ ਭਾਂਡੇ ਇਸਤੇਮਾਲ ਕਰੋ ਜੀ। ਹੁਣ ਮਿੱਟੀ ਦੇ ਭਾਂਡੇ ਵਿੱਚ ਕਈ ਤਰ੍ਹਾਂ ਦੀ ਆਈਟਮਾਂ ਆ ਗਈਆਂ ਜੀ। ਇੱਕ ਤੋੜੀ ਆਈ ਹੈ ਜੀ ਬਾਹਰੋਂ, ਤੇ ਉਹ ਆਂਦੇ ਇਹ ਆਪਣੇ ਬੀਕਾਨੇਰ ਵਾਲੀ ਤੋੜੀ ਹੁੰਦੀ ਹੈ, ਉਹਦੇ ਵਿੱਚ ਸਾਗ ਦਾਲ ਜੋ ਮਰਜ਼ੀ ਬਣਾਈ ਜਾਓ ਜੀ, ਉਹਦੇ ਵਿੱਚ ਟੇਸਟ ਵੀ ਤੁਹਾਨੂੰ ਮਿੱਟੀ ਦਾ ਹੀ ਆਊਗਾ ਜੀ। ਫਿਰ ਇੱਕ ਉਹਦੇ ਵਿੱਚ ਇੱਕ ਗਲਾਸ ਆਂਦਾ ਜੀ, ਉਹਦੇ ਵਿੱਚ ਹੁਣ ਹੋਟਲਾਂ ਦੇ ਵਿੱਚ ਕੁੱਲੜ, ਜਿਹਨੂੰ ਆਪਾਂ ਕੁੱਲੜ ਪੀਜ਼ਾ ਕਹਿ ਦਿੰਦੇ, ਉਹਦੇ ਵਿੱਚ ਪੈਕਿੰਗ ਹੁਣ ਆਉਣ ਲੱਗ ਪਈ, ਉਹ ਵੀ ਵਧੀਆ ਬਣਦੀ ਹੈ। ਤੇ ਇੱਕ ਹੋਰ ਹਾਂਡੀ ਹੁੰਦੀ ਹੈ, ਉਹਦੇ ਵਿੱਚ ਚਿਕਨ ਚੁਕਨ ਵਗੈਰਾ ਤੇ ਹੋਰ ਬਿਰਿਆਨੀ ਵਗੂਨੀ ਵਗੈਰਾ ਬਣਦੀ ਹੈ ਜੀ ਮਿੱਟੀ ਦੇ ਭਾਂਡੇ ਦੇ ਵਿੱਚ। ਉਹ ਵੀ ਹੁਣ ਹੋਟਲਾਂ, ਬੜੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਵੀ ਉਹ ਮਿੱਟੀ ਤੋੜੀ ਜਾਂਦੀ ਹੈ ਜੀ, ਹੋਟਲਾਂ ਦੇ ਵਿੱਚ ਲੋਕੀ ਮੰਗਦੇ ਆ ਜੀ, ਚੱਲਦੇ ਆ ਤਾਂ ਕਰਕੇ।
ਪੁਰਾਣੇ ਬਜ਼ੁਰਗ ਜਦੋਂ ਮਾਤਾ ਆਉਂਦੀ ਹੈ, ਉਹ ਜਦੋਂ ਆ ਕੇ ਕੋਈ ਚੀਜ਼ ਮੰਗਦੀ ਹੈ ਪੁਰਾਣੀ ਵੀ ਆ ਹੈਗੀ, ਇੱਕ ਸੋਚੀ ਨਹੀਂ ਪੈ ਜਾਂਦੀ ਯਾਰ ਇਹ ਮਾਤਾ ਨੇ ਕਿਹੜੀ ਚੀਜ਼ ਮੰਗ ਲਈ ਆ।
ਹਾਂਜੀ ਹਾਂਜੀ ਜੀ, ਪਹਿਲਾਂ ਹੁਣ ਆਪਾਂ ਭਾਂਡੇ ਕਹਿੰਦੇ ਜੀ ਸਾਨੂੰ ਕਾੜਨਾ ਦੇ ਦਿਓ, ਤੇ ਉਸ ਟਾਈਮ ਦੇ ਵਿੱਚ ਲੋਕੀ ਕਹਿੰਦੇ ਸਾਨੂੰ ਤੋੜੀ ਦੇ ਦੇ, ਫਲਾਣਾ ਦੇ ਦੇ, ਭਾਊ ਆਹ ਭਾਂਡਾ ਚਾਹੀਦਾ ਜੀ। ਕਈ ਵਾਰ ਸਾਡੇ ਸਮਝ ਵਿੱਚ ਨਹੀਂ ਆਉਂਦਾ ਜੀ ਕਿਹੜਾ ਭਾਂਡਾ ਮੰਗਣ ਦਾ ਜੀ, ਕਿਹੜਾ ਨਹੀਂ। ਫਿਰ ਉਹਨੂੰ ਕਹੀਦਾ ਬੀਬੀ ਵੇਖ ਲੈ ਕਿਹੜਾ ਭਾਂਡਾ ਤੂੰ ਲੈਣਾ। ਫਿਰ ਬੀਬੀ ਆਪ ਆਪਣਾ ਵੇਖ ਕੇ ਫਿਰ ਆ ਵਜਾ ਕੇ ਭਾਂਡਾ ਫਿਰ ਲੈ ਕੇ ਜਾਂਦੀ ਆ ਜੀ, ਤਾਂ ਕਰਕੇ।
ਉਹ ਅੱਜ ਦਾ ਜ਼ਮਾਨਾ ਬੜਾ ਫਾਸਟ ਹੋ ਗਿਆ, ਲੋਕ ਜਲਦਬਾਜ਼ੀ 'ਚ ਹੋ ਗਏ ਨੇ। ਅਹ ਭਾਂਡੇ ਬਣਾਉਣ ਸਮੇਂ ਫਿਰ ਮਿੱਟੀ ਕਿੱਥੋਂ ਲੈਂਦੇ ਹੋ, ਕਿਵੇਂ ਕਰਦੇ ਹੋ ਪ੍ਰੋਸੈਸ?
ਸਰ ਇਹ ਮਿੱਟੀ ਬਹੁਤ ਦੂਰੋਂ ਆਉਂਦੀ ਹੈ ਜੀ। ਆਹ ਮਿੱਟੀ ਅਗਲੇ ਅਸੀਂ ਸਟਾਉਂਦੇ ਆ ਮੁੱਲ, ਤੇ ਜਿਹੜੇ ਮਿੱਟੀ ਪੁੱਟ ਕੇ ਲੈ ਕੇ ਆਉਂਦੇ ਉਹ ਘੱਟ ਤੋਂ ਘੱਟ ਵੀਹ ਪੱਚੀ ਫੁੱਟ ਥੱਲੋਂ ਪੁੱਟ ਕੇ ਲੈ ਕੇ ਲੈ ਕੇ ਆਉਂਦੇ ਆ ਜੀ। ਇਹ ਮਿੱਟੀ ਹੁੰਦੀ ਹੈ ਰੋਹੀ ਦੀ, ਤੇ ਇਹ ਮਿੱਟੀ ਹੁੰਦੀ ਚਿੰਗਨਾਟ, ਤੇ ਇਹਦੇ ਮਿੱਟੀ ਦੇ ਨਾਲ ਹੀ ਅਸੀਂ ਗੁੰਨ ਗੁੰਨ ਕੇ ਫਿਰ ਇਹਨੂੰ ਜਿੱਦਾਂ ਆਟਾ ਗੁੰਨੀ ਦਾ ਉਹ ਉੱਦਾਂ ਗੁੰਨ ਕੇ ਫਿਰ ਇਹਦਾ ਭਾਂਡਾ ਤਿਆਰ ਕਰੀਦਾ। ਜੇ ਇਹਦੇ ਵਿੱਚ ਵੀ ਕੋਈ ਕੰਕਰ ਜਾਂ ਕੋਈ ਕੱਚ ਕੁੱਚ ਵਗੈਰਾ ਕੋਈ ਆ ਜਾਂਦਾ ਤੇ ਉਹਦੇ ਨਾਲ ਇਹ ਭਾਂਡਾ ਖਰਾਬ ਹੋ ਜਾਂਦਾ ਤੇ ਇੱਕ ਸਾਡਾ ਹੱਥ ਵੀ ਖਰਾਬ ਹੋ ਜਾਂਦੇ ਆ। ਤੇ ਉਸ ਹਿਸਾਬ ਨਾਲ ਅਸੀਂ ਮਿੱਟੀ ਨੂੰ ਚੰਗੀ ਤਰ੍ਹਾਂ ਸਾਣ ਕੇ ਸਾਫ਼ ਸੁਥਰੀ ਕਰਕੇ ਫਿਰ ਇਹਦੇ ਵਿੱਚ ਭਾਂਡਾ ਤਿਆਰ ਕਰੀ ਕਰੀਦਾ। ਤਾਂ ਸਰ ਇਹ ਸਾਡੇ ਘਰ ਵਿੱਚ ਮੈਂਬਰ ਹੈਗੇ ਦਸ ਜਣੇ ਜੀ, ਤੇ ਦਸ ਜਣੇ ਹੀ ਰਲ ਮਿਲ ਕੇ ਕੰਮ ਕਰੀਦਾ।
ਘਰ ਦੇ ਕਿੰਨੇ ਕੁ ਮੈਂਬਰ ਲੱਗੇ ਆ ਇਸ ਕੰਮ?
ਜੇ ਆਪਾਂ ਕਹਿ ਦਈਏ ਕੱਲ੍ਹ ਨੂੰ ਵੀ ਦੋ ਜਣੇ ਕੰਮ ਕਰ ਲਓ ਜਾਂ ਤਿੰਨ ਜਣੇ ਕੰਮ ਕਰ ਲਓ, ਤੇ ਉਹ ਕੰਮ ਫਿਰ ਨਹੀਂ ਚੱਲਦਾ। ਤੇ ਅਸੀਂ ਇਹ ਜਿਹੜਾ ਕੋਈ ਵੀ ਕੰਮ ਲਾ ਲਓ, ਜੇ ਆਪਾਂ ਘਰ ਵਿੱਚ ਰਲ ਮਿਲ ਕੇ ਕੰਮ ਕਰਾਂਗੇ ਨਾ, ਭਾਵੇਂ ਜਿੰਨਾ ਮਰਜ਼ੀ ਕੰਮ ਹੋਵੇ, ਉਹ ਸਾਰਾ ਕੰਮ ਖਤਮ ਹੋਣਾ ਹੀ ਹੋਣਾ। ਤਾਂ ਕਰਕੇ ਰਲ ਮਿਲ ਕੇ ਆਪਣਾ ਚਲੋ ਟਾਈਮ ਪਾਸ ਕਰਨ ਦੇ ਨਾਲ ਘਰ ਦੇ ਵਿੱਚ ਆਪਣਾ ਸਾਰਾ ਪਰਿਵਾਰ ਜੁੜਿਆ ਹੋਇਆ ਹੈ, ਇੱਕ ਦੂਜੇ ਨਾਲ ਰਲ ਕੇ ਕੰਮ ਚੱਲੀ ਜਾਂਦਾ ਜੀ।
ਆਪਾਂ ਜਿਹੜੇ ਤੁਸੀਂ ਭਾਂਡੇ ਬਣਾਉਂਦੇ ਹੋ, ਲੋਕਲ ਗਾਹਕ ਲੈ ਕੇ ਜਾਂਦੇ ਜਾਂ ਬਾਹਰੋਂ ਵੀ ਕੀ ਆਉਂਦੇ ਲੈਣ?
ਸਰ ਕੁਛ ਲੋਕ ਲੋਕਲ ਵੀ ਆ ਜਾਂਦੇ, ਜਿੱਦਾਂ ਪਿੰਡਾਂ ਪੁੰਡਾਂ ਦੁਕਾਨ ਕੀਤੀ ਹੋਈ ਆ, ਪਿੰਡਾਂ ਵਾਲੇ ਵੀ ਲੈ ਜਾਂਦੇ ਆ। ਫਿਰ ਕੁਛ ਵਪਾਰੀ ਸਾਡੇ ਹਿਮਾਚਲ ਤੋਂ, ਸ੍ਰੀਨਗਰ ਤੋਂ, ਜੰਮੂ ਤੋਂ ਆਉਂਦੇ ਆ ਜੀ। ਉੱਧਰ ਫਿਰ ਭਾਂਡੇ ਭੁੰਡੇ ਨਹੀਂ ਮੰਨਦੇ ਤੇ ਉਹ ਇੱਕ ਵਾਰੀ ਵੱਡੀ ਜਾਂ ਛੋਟੀ ਗੱਡੀ ਭਰ ਕੇ ਲੈ ਜਾਂਦੇ ਆ ਜੀ।
ਮਤਲਬ ਤੁਸੀਂ ਆਰਡਰ ਤੇ ਵੀ ਭਾਂਡੇ ਤਿਆਰ ਕਰਦੇ
ਹਾਂ, ਆਰਡਰ ਤੇ ਵੀ ਤਿਆਰ ਹੋ ਜਾਂਦੇ ਆ ਭਾਂਡੇ। ਉਹਨੂੰ ਫਿਰ ਮਹੀਨਾ ਜਾਂ ਦਸ ਦਿਨ ਵਿੱਚ ਉਹਨੂੰ ਟਾਈਮ ਦੇਈਦਾ, ਭਾਈ ਇੰਨੇ ਦਿਨਾਂ ਬਾਅਦ ਤੁਹਾਡਾ ਮਾਲ ਤਿਆਰ ਹੋ ਜਾਊਗਾ, ਤੁਹਾਨੂੰ ਜਾਂ ਫੋਨ ਕਰਕੇ ਤੁਹਾਨੂੰ ਸੱਦ ਲਾਂਗੇ।
ਤਾਂ ਕਰਕੇ ਸਾਡਾ ਭਾਂਡੇ ਬਾਹਰ ਜਾਈ ਜਾਂਦੇ ਆ।
ਭਾਂਡੇ ਬਣਾਉਣ, ਜਿਸ ਤਰ੍ਹਾਂ ਤੁਸੀਂ ਬਣਾਉਣ ਦਾ ਕੰਮ ਕਰ ਰਹੇ ਹੋ, ਕਦੀ ਅਹ, ਸਰਕਾਰੀ ਨੌਕਰੀ ਵਾਲੇ ਬੰਦੇ ਕੋਸ਼ਿਸ਼ ਨਹੀਂ ਕੀਤੀ ਵੀ ਸਰਕਾਰ ਦਾ ਨੌਕਰ ਬਣ ਜਾਈਏ ਯਾਰ, ਕਿੱਥੇ ਮਿੱਟੀ 'ਚ ਲੱਗੇ ਆ?
ਸਰ, ਪਹਿਲਾਂ ਅਸੀਂ ਪਲੱਸ ਟੂ ਕੀਤੀ ਹੋਈ ਹੈ ਤੇ ਉਹਦੇ ਵਿੱਚ ਅਸੀਂ ਇੱਕ ਦੋ ਸਾਲ ਫਾਰਮ ਫੁਰਮ ਭਰੇ ਆ ਜੀ, ਵੀ ਦੇਖ ਲੈਂਦੇ ਆ ਕਿਸਮਤਾਂ ਅਜ਼ਮਾ ਕੇ ਵੀ ਨੌਕਰੀ ਮਿਲਦੀ ਕਿ ਨਹੀਂ ਮਿਲਦੀ। ਫਿਰ ਅਸੀਂ ਇੱਕ ਦੋ ਵਾਰੀ ਫਾਰਮ ਭਰੇ ਆ ਜੀ, ਉਹਦੇ ਵਿੱਚ ਕੋਈ ਨੌਕਰੀ ਨਾਕਰੀ ਨਹੀਂ ਮਿਲੀ। ਤੇ ਆਸੇ-ਪਾਸੇ ਸੁਣਿਆ ਬਈ ਅੱਜ ਕੱਲ੍ਹ ਨੌਕਰੀ ਬਹੁਤ ਮੁਸ਼ਕਿਲ ਹੈ ਜੀ। ਪਹਿਲੀ ਗੱਲ ਜੇ ਨੌਕਰੀ ਮਿਲਦੀ ਹੈ ਤੇ ਉਹ ਪੈਸੇ ਪੂਸੇ ਦੇ ਕੇ ਫੇਰ ਮਿਲਣੀ ਹੈ, ਉੱਦਾਂ ਨਹੀਂ ਮਿਲਣੀ ਤੁਹਾਨੂੰ। ਜੇ ਮਿਲ ਜਾਏ ਉਹ ਤੁਹਾਡੀ ਕਿਸਮਤ ਹੈ ਜੀ। ਫੇਰ ਘਰਦਿਆਂ ਨੇ ਸਮਝਾਇਆ, ਕਾਕਾ ਇੱਧਰ ਉੱਧਰ ਘੁੰਮਣ ਦੀ ਲੋੜ ਨਹੀਂ ਹੈ, ਆਪਣੇ ਚੁੱਪ ਕਰਕੇ ਤੁਹਾਨੂੰ ਮੈਂ ਕੰਮ ਸਿਖਾਉਣ ਲੱਗਾ, ਇਹ ਕੰਮ ਤੁਹਾਨੂੰ ਹੱਥੀਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਕੰਮ ਤੁਸੀਂ ਕਰ ਸਕਦੇ ਹੋ।
ਇਹ ਗੱਲ ਬਾਪੂ ਨੇ ਕਹੀ?
ਹਾਂਜੀ।
ਉਹ ਕਹਿੰਦੇ ਬੰਦੇ ਦਾ ਪੁੱਤ ਮੈਂ ਕਿਹਾ ਕੰਮ ਕਰਦਾ, ਛਿੱਤਰ ਬੜੇ ਫਿਰ।
ਹਾਂ। ਕਿਉਂ ਪਹਿਲਾਂ ਇਹ ਅਵਾਰਾ ਕਰਦੇ ਤੁਰੇ ਫਿਰਦੇ ਸੀ, ਅਗਲਾ ਕਹਿੰਦਾ ਆ ਜਾ ਤੈਨੂੰ ਕੰਮ ਸਿਖਾਈਏ, ਤੇਰੇ ਕੇ ਅਗਾੜੀ ਕੰਮ ਆਊਗਾ। ਨੌਕਰੀ ਭਾਵੇਂ ਮਿਲੇ ਨਾ ਮਿਲੇ, ਤੂੰ ਆਪਣਾ ਹੱਥੋਂ ਤੂੰ ਆਪਣਾ ਕੰਮ ਜਿੱਥੇ ਮਰਜ਼ੀ ਕਰਕੇ ਆਪਣਾ ਰੋਟੀ ਖਾ ਸਕਦਾ ਹੈ।
ਆਪਣੀ ਜਿਹੜੀ ਪੀੜ੍ਹੀ ਹੈ ਨਾ ਜੀ, ਆਪਣੇ ਬਜ਼ੁਰਗਾਂ ਤੋਂ ਡਰਦੀ ਸੀ।
ਹਾਂਜੀ, ਹਾਂਜੀ।
ਤੇ ਬਾਪੂ ਨੇ ਜੋ ਕਿਹਾ ਤਾਂ ਉਹ ਕਰਨਾ ਪੈਣਾ।
ਕਰਨਾ ਹੀ ਪੈਣਾ ਜੀ। ਅਸੀਂ ਪਹਿਲਾਂ ਕ੍ਰਿਕਟ ਖੇਡਣ ਜਾਂਦੇ ਹੁੰਦੇ ਸੀ, ਉਸ ਟਾਈਮ ਦੇ ਵਿੱਚ ਮਿੱਟੀ ਤਿਆਰ ਕਰਕੇ ਟੋਆ ਸਾਣ ਕੇ ਤੇ ਬਾਪੂ ਦੇ ਅਗਾੜੀ ਰੱਖ ਦੇਣੇ ਜੀ, ਆ ਤੁਹਾਡਾ ਸਮਾਨ ਤਿਆਰ ਹੈ ਜੀ, ਅਸੀਂ ਚੱਲੇ ਜੀ ਖੇਡਣ ਵਾਸਤੇ।
ਤੇ ਜਿਹੜੀ ਆਪਣੇ ਤੋਂ ਜਿਹੜੇ ਆਪਣੇ ਗਾਂਹ ਬੱਚੇ, ਉਹ ਨਹੀਂ ਡਰਦੇ?
ਨਹੀਂ, ਉਹ ਨਹੀਂ ਡਰਦੇ। ਅੱਜ ਕੱਲ੍ਹ ਤਾਂ ਇਹ ਪੰਦਰਾਂ ਸਾਲ ਦੇ ਬੱਚੇ ਅਗਲਾ ਕਹਿੰਦੇ ਭਾ ਇਹਨੂੰ ਕਿਉਂ ਕੁੱਟਣ ਦੇ, ਤੇਰੇ ਬਰਾਬਰ ਦਾ ਹੈਗਾ। ਤੇ ਅੱਜ ਕੱਲ੍ਹ ਅੱਖਾਂ ਨਾਲ ਹੀ ਡਰਾ ਦਈਦਾ ਬੱਚੇ ਨੂੰ, ਤਾਂ ਕਰਕੇ।
ਜਿਸ ਤਰ੍ਹਾਂ ਸਾਡੀ ਪੰਜਾਬ ਦੀ ਪੀੜ੍ਹੀ ਅਹ, ਕਹਿੰਦੀ ਵੀ ਪੰਜਾਬ 'ਚ ਕੰਮ ਨਹੀਂ ਹੈਗਾ, ਵਿਦੇਸ਼ਾਂ ਵੱਲ ਰੁੱਖ ਕਰਦੀ ਵੀ, ਤੁਸੀਂ ਹੱਥੀਂ ਕਿਰਤ ਕਰਦੇ ਹੋ, ਪਰਿਵਾਰ ਪਾਲਦੇ ਪਏ ਹੋ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਸਰ, ਅਸੀਂ ਤਾਂ ਇਹ ਕਹਿਣਾ ਚਾਹੁੰਦਾ ਜੀ, ਆਪਣੀ ਮਿਹਨਤ ਕਰੋ, ਮਿਹਨਤ ਦੇ ਨਾਲ ਇਹ ਸਭ ਕੁਛ ਇੱਥੇ ਹੀ ਹੈ। ਤੇ ਬਾਹਰ ਜਾ ਕੇ ਤੁਸੀਂ ਉੱਥੇ ਖੱਜਲ ਖਰਾਬੀ ਹੋਵੋ, ਕੰਮ ਮਿਲੇ ਨਾ ਮਿਲੇ, ਫਿਰ ਤੁਸੀਂ ਉੱਥੇ ਵੀਹ ਪੱਚੀ ਲੱਖ ਰੁਪਏ ਲਾ ਕੇ ਜਾਓਗੇ, ਉਹ ਪਤਾ ਨੀ ਤੁਸੀਂ ਕਿੱਦਾਂ ਇਕੱਠਾ ਕੀਤਾ ਹੋਊਗਾ ਕਿੱਦਾਂ ਨਹੀਂ। ਤੇ ਉਹ ਆਪਣੇ ਇੰਨੇ ਦੇ ਵਿੱਚ ਆਪਣੇ ਵੀਹ ਪੱਚੀ ਲੱਖ ਰੁਪਏ ਦੇ ਵਿੱਚ ਆਪਣਾ ਕਾਰੋਬਾਰ ਤੁਸੀਂ ਖੋਲ ਸਕਦੇ ਹੋ ਜੀ ਇਹਦੇ ਵਿੱਚ। ਤਾਂ ਅਸੀਂ ਵੀ ਕਹਿੰਦੇ ਆਪਣੇ ਪੰਜਾਬ ਦੇ ਵਿੱਚ ਨੌਜਵਾਨ ਹੈਗੇ ਆ ਜੀ, ਆਪਣਾ ਇੱਥੇ ਕਾਰੋਬਾਰ ਖੋਲੋ ਤੇ ਇੱਥੇ ਹੀ ਆਪਣਾ ਆਪਣਾ ਬਾਹਰ ਹੀ ਮੰਨ ਜਾਣਾ ਇੱਥੇ ਜੇ ਕੰਮ ਕਰਨ ਵਾਲਾ ਬੰਦਾ ਹੋਵੇ ਤੇ। ਅਸੀਂ ਤਾਂ ਇਹ ਸੁਨੇਹਾ ਦੇਣਾ ਦੇਣਾ ਚਾਹੁੰਦਾ ਹਾਂ ਜੀ, ਆਪਣੇ ਇਹ ਇੱਥੇ ਆਪਣੇ ਪੰਜਾਬ ਦੇ ਵਿੱਚ ਕੰਮ ਕਰੋ ਤੇ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈ ਜੀ।
ਅ, ਬਿਲਕੁਲ ਜੀ, ਇਹ ਰਜਿੰਦਰ ਕੁਮਾਰ ਸਨ ਜੋ ਪਿਛਲੇ ਪੱਚੀ ਤੀਹ ਸਾਲ ਤੋਂ ਲਗਾਤਾਰ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰ ਰਹੇ ਸਨ ਅਤੇ ਉਹਨਾਂ ਦੇ ਵੱਲੋਂ ਬਣਾਏ ਗਏ ਮਿੱਟੀ ਦੇ ਭਾਂਡਿਆਂ ਦੇ ਕੀ ਕੀ ਫਾਇਦੇ ਨੇ ਜਾਂ ਤੁਸੀਂ ਜਿੱਥੋਂ ਵੀ ਭਾਂਡਾ ਲੈਣਾ ਹੈ ਉਹਦੇ ਕੀ ਕੀ ਫਾਇਦੇ ਨੇ, ਜ਼ਰੂਰ ਪੁੱਛਿਆ ਕਰੋ, ਕਿਉਂਕਿ ਅਕਸਰ ਹੀ ਸਾਡੇ ਪਿੰਡਾਂ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਪਹਿਲਾਂ ਮਿੱਟੀ ਦੇ ਭਾਂਡੇ ਹੀ ਵਰਤਦੀਆਂ ਸਨ, ਪਿੱਤਲ ਦੇ ਭਾਂਡੇ ਵਰਤਦੇ ਸਨ। ਪਰ ਸਮਾਜ ਬਦਲਿਆ, ਸਮਾਂ ਬਦਲਿਆ, ਯੁੱਗ ਬਦਲਿਆ, ਅਸੀਂ ਉਹਨਾਂ ਭਾਂਡਿਆਂ ਨੂੰ ਛੱਡਤਾ, ਵਿਰਾਸਤ ਛੱਡਤੀ, ਅਸੀਂ ਸਟੀਲ ਦੇ ਭਾਂਡਿਆਂ ਨੂੰ ਅਪਣਾ ਲਿਆ। ਹੁਣ ਰਸੋਈਆਂ ਦੇ ਵਿੱਚ ਅਕਸਰ ਹੀ ਨਾ ਤਾਂ ਪਿੱਤਲ ਦੇ ਭਾਂਡੇ ਮਿਲਦੇ ਨੇ ਤੇ ਨਾ ਹੀ ਇਹ ਮਿੱਟੀ ਦੇ ਬਰਤਨ ਭਾਂਡੇ ਆਪਾਂ ਨੂੰ ਮਿਲਦੇ ਨੇ। ਪਰ ਅੱਜ ਜੇ ਅਸੀਂ ਸਟੀਲ ਅਪਣਾਈ ਆ ਤੇ ਬਿਮਾਰੀਆਂ ਦੇ ਸ਼ਿਕਾਰ ਵੀ ਅਸੀਂ ਹੋ ਰਹੇ ਹਾਂ। ਮਿੱਟੀ ਦੇ ਬਹੁਤ ਫਾਇਦੇ ਨੇ। ਅਕਸਰ ਹੀ ਪਿੰਡਾਂ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਮਿੱਟੀ ਦੇ ਵਿੱਚ ਖੇਡਦੇ ਸਨ, ਅੱਜ ਅਸੀਂ ਮਿੱਟੀ ਲੱਗ ਜਾਂਦੀ ਤੇ ਬੱਚਿਆਂ ਨੂੰ ਕੁੱਟਣ ਲੱਗ ਜਾਂਦੇ ਹਾਂ। ਮਿੱਟੀ ਦੇ ਬਹੁਤ ਫਾਇਦੇ ਨੇ, ਮਿੱਟੀ ਦੇ ਭਾਂਡਿਆਂ ਨੂੰ ਵਰਤਿਆ ਕਰੋ, ਅਪਣਾਓ। ਜੇ ਤੁਸੀਂ ਉਹ ਭਾਂਡੇ ਨੂੰ ਅਪਣਾਉਂਦੇ ਹੋ ਤੇ ਇਹੋ ਜਿਹੇ ਵੀ- ਵੀਰਾਂ ਦਾ ਰੋਜ਼ਗਾਰ ਚੱਲਦਾ ਹੈ। ਪਤਾ ਨਹੀਂ ਕਿੰਨੇ ਹੋਰ ਨੌਜਵਾਨ ਇਸ ਰੋਜ਼ਗਾਰ ਨਾਲ ਜੁੜ ਕੇ ਆਪਣੇ ਘਰਾਂ ਦਾ ਰੋਜ਼ਗਾਰ ਚਲਾ ਰਹੇ ਨੇ, ਘਰਾਂ ਦੀ ਰੋਜੀ ਰੋਟੀ ਚਲਾ ਰਹੇ ਨੇ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, VISHAL SAFAR TV, Tarn Taran.